ਟੋਟਲ ਕਿੰਨੇ ਰੈਫਰੈਂਡਮ ਕਿੰਨੀਆਂ ਸਿਟੀਆਂ ਦੇ ਵਿੱਚ ਹੋ ਚੁੱਕੇ ਨੇ ਤੇ ਕਿੰਨੀ ਕੁ ਵੋਟ ਜਿਹੜੀ ਆ ਪੈ S*F*J ਜਦੋਂ ਕੋਈ ਵੋਟ ਪਾਉਣ ਜਾਂਦਾ ਵਾ, ਉਹ S*F*J vote ਪਾਉਂਦੀ ਆ ਜਾਂ ਕੋਈ ਉਹਦਾ ਵੱਖਰਾ ਜਿਹੜਾ ਕਮਿਸ਼ਨ ਹੈ, ਇਹਦੇ ਬਾਰੇ ਜ਼ਰੂਰ ਕੋਈ।
ਭਾਵੇਂ ਕੁਰਦਿਸਤਾਨ ਦਾ ਰੈਫਰੈਂਡਮ ਆ, ਕਤਲੂਨੀਆ ਦਾ ਰੈਫਰੈਂਡਮ ਸੀ, ਭਾਵੇਂ ਪੰਜਾਬ ਰੈਫਰੈਂਡਮ ਕਮਿਸ਼ਨ ਆ ਜੀ।
ਕੌਣ ਕੌਣ ਵੋਟ ਜਿਹੜਾ ਕੌਣ ਐਲੀਜੀਬਲ ਆ, ਕੌਣ ਵੋਟ ਪਾ ਸਕਦਾ? ਹਿੰਦੂ ਕਿਉਂ ਨਹੀਂ ਵੋਟ ਪਾ ਸਕਦਾ?
ਜਦੋਂ ਪੰਜਾਬ ਜਿਹੜਾ
ਤੇ ਕਿਹੜਾ ਸਿੱਖ ਵੋਟ ਪਾ ਸਕਦਾ?
ਉਹਦੇ ਕੋਲ ਪੇਪਰ ਹੈਗੇ ਨੇ, ਨਹੀਂ ਹੈਗੇ, ਸਿਟੀਜ਼ਨ ਆ।
ਸਾਲ ਹੋਰ ਲੱਗਣਗੇ। ਪੰਜਾਬ ਦੇ ਵਿੱਚ ਕਦੋਂ ਰੈਫਰੈਂਡਮ ਹੋ ਸਕਦਾ ਤੇ ਕਿਵੇਂ ਹੋ ਸਕਦਾ?
ਬੜਾ ਬਿਲਕੁਲ ਵਧੀਆ ਸਵਾਲ ਆ। ਅਗਲਾ ਸੈਂਟਰ ਲੱਗਾ ਸੀ, ਉਦੋਂ ਵੀ ਸਾਨੂੰ ਡਰ ਲੱਗਦਾ ਸੀ ਵੀ ਜੇ ਲੋਕ ਨਾ ਇਕੱਠੇ ਹੋਏ ਤੇ ਬੇਇੱਜ਼ਤੀ ਬਹੁਤ ਹੋਣੀ ਆ। ਤੇ ਉਹ ਕਹਿੰਦਾ ਮੈਂ ਜਦੋਂ ਇੱਕ ਬੰਦੇ ਨੂੰ ਪੇਪਰ ਫੜਾਇਆ, ਕਾਮਰੇਡ ਸੀਗਾ, ਮੈਂ ਕਿਹਾ ਵੀ ਭਾਜੀ ਆਪਣੀਆਂ 31 ਅਗਸਤ ਨੂੰ, 31 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ। ਇੱਕ ਬੰਦੇ ਨੇ ਅੱਜ ਮੁਜ਼ਾਹਰੇ 'ਚ ਮੈਂ ਕਿਹਾ ਜੀ ਹੋਣਾ ਕੋਈ 250-300।
ਜੀ।
ਕਹਿੰਦਾ ਵੀ ਤੁਸੀਂ ਵੀ ਇੰਨਾ ਕੁ ਕਰ ਸਕੋਗੇ। ਤੇ ਅਸੀਂ ਕਿਹਾ ਵੀ ਭਾਜੀ ਵੋਟਾਂ ਕਿੱਥੇ ਪਾਉਣ ਲੱਗੇ ਆ, ਤੇ ਵੋਟ ਨਾ ਕਰਾਓ।
ਭਾਈ ਵੀ ਇਹ ISI ਦੇ ਬੰਦੇ ਨੇ, ਹੁਣ ਜਿਹੜਾ ਫਿਰ ਕਹਿੰਦੇ ਵੀ CIA ਦੇ ਬੰਦੇ, ਕਿਹਦੇ ਬੰਦੇ ਆ ਤੁਸੀਂ? ਤੁਹਾਡੇ ਪਿੱਛੇ ਕੌਣ ਕੰਮ ਕਰਦਾ?
ਦੇਖੋ, ਪਿੱਛੇ CIA ਆ ਕਿ ISI ਆ, ਦੇਖੋ ਤਾਂ ਤੇ ਫਿਰ ਅਮਰੀਕਾ ਦੀ ਸਪੋਰਟ ਹੈਗੀ ਆ।
ਅੱਛਾ, ਇਹ ਤੁਹਾਨੂੰ ਡਰ ਨਹੀਂ ਲੱਗਦਾ ਵੀ ਜਦੋਂ ਤੁਹਾਨੂੰ ਪਤਾ ਵੀ ਜਿਹੜਾ ਇੰਡੀਅਨ ਸਟੇਟ ਆ ਉਹ ਤੁਹਾਡੇ ਤੇ ਏਡੇ ਵੱਡੇ ਅਟੈਕ ਖੋਲ੍ਹੀ ਬੈਠੀ ਆ, ਤੇ ਮਨ 'ਚ ਨਹੀਂ ਆਇਆ ਵੀ ਜਾਂ ਪਰਿਵਾਰ ਨੇ ਨਹੀਂ ਕਿਹਾ ਵੀ ਪਿੱਛੇ ਹਟ ਜਾਓ ਵੀ ਕੀ ਲੈਣਾ ਇਹਨਾਂ ਕੰਮਾਂ ਤੋਂ?
ਤੇ ਮੈਨੂੰ ਇਹ ਲੱਗਦਾ ਵੀ ਜੇ ਤੁਸੀਂ ਆਪਣੇ ਬੋਲਾਂ ਨੂੰ ਨਹੀਂ ਪੁਗਾਓਗੇ ਤੇ ਉਸ ਤੋਂ ਭੈੜੀ ਮੌਤ ਕੋਈ ਹਿੰਦੁਸਤਾਨ।
ਆ ਬਾਹਰ ਬੈਠੇ ਆ ਤੇ ਤੁਸੀਂ ਜਿਹੜਾ ਪੰਜਾਬ ਦੇ ਵਿੱਚ ਮੁੰਡੇ ਫੜਾਈ ਜਾਂਦੇ ਆ, ਮੁੰਡੇ ਮਰਵਾਈ ਜਾਂਦੇ ਆ, ਜਿਹੜਾ ਇਹ
ਵਿੱਚ ਜੇਲ੍ਹਾਂ ਵੀ ਨੇ ਤੇ ਗੋਲੀਆਂ, ਜਿਹੜਾ ਗੋਲੀਆਂ
ਵੀਰ ਸਿੰਘ ਜਿਹੜਾ ਨਿੱਜਰ ਦਾ ਕਤਲ ਆ, ਸੋ ਉਹ ਕੇਸ ਰਾਈਟ now ਕਿੱਥੇ ਕੁ ਪਹੁੰਚਿਆ, ਉਹਦੇ ਬਾਰੇ ਕੋਈ ਜਾਣਕਾਰੀ?
ਦੇਖੋ, ਉਹ ਪਿਆ ਕੇਸ ਦੇ ਵਿੱਚ ਜਿਹੜੀ ਰੀਸੈਂਟਲੀ ਅਪਡੇਟ ਇਹੀ ਸੀਗੀ ਵੀ ਉਹਨਾਂ ਨੇ ਇੱਕ ਕਾਨੂੰਨ ਦੇ ਤਹਿਤ ਜਿੰਨੀਆਂ ਵੀ ਇਹਨਾਂ 'ਚ ਗਵਾਹੀਆਂ ਹੋਣਗੀਆਂ ਜਾਂ ਜਿੰਨੀ ਵਿੱਚ ਅੰਬੈਸਡਰ ਆ, ਉਸ ਕਵਾਤਰਾ ਵੱਲੋਂ ਇੱਕ ਮੈਮੋ ਜਿਹੜੀ ਉਹਨਾਂ ਦੇ ਆਪਣੇ ਕੌਂਸਲੇਟਸ ਨੇ ਉਹਨਾਂ ਨੂੰ ਜਾਰੀ ਕੀਤਾ ਸੀਗਾ ਵੀ ਜਿਹੜੀ ਖਾਲਿਸਤਾਨ ਦੀ ਮੂਵਮੈਂਟ ਆ ਉਹਨੂੰ ਤੁਸੀਂ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕੰਟਰੋਲ 'ਚ ਲਿਆਉਣਾ ਜਾਂ ਉਹਨੂੰ ਐਕਟਿਵਲੀ ਖਤਮ ਕਰਨਾ। ਤੇ
USA ਦਾ ਤੇ ਇੰਡੀਆ ਦਾ ਜਿਹੜਾ ਤੁਹਾਨੂੰ ਪਤਾ ਚੱਲ ਰਿਹਾ ਸਾਰਾ ਕਨਫਲਿਕਟ, ਤੇ ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੇ ਉਹਦੇ
ਅਨਸਰਟਨਟੀ ਆ ਇਸ ਵੇਲੇ ਬਣੀ ਹੋਈ ਆ, ਇਸ ਅਨਸਰਟਨਟੀ ਦੇ ਵਿੱਚ ਤੁਸੀਂ ਇਹ 'ਚ ਆਪਣੀ ਆਜ਼ਾਦੀ ਦੀ ਗੱਲ ਕਿੱਦਾਂ ਕੱਢਣੀ ਆ? ਕਿ S*F*J ਨੇ ਪ੍ਰੈਜ਼ੀਡੈਂਟ ਟਰੰਪ ਦੀ ਬੈਕਿੰਗ ਕੀਤੀ ਹੋਈ ਸੀ, ਪ੍ਰੈਜ਼ੀਡੈਂਟ ਟਰੰਪ ਨੂੰ ਫਰਮਾਂ ਵੀ ਹਾਇਰ ਕੀਤੀਆਂ ਹੋਈਆਂ 40-40 ਹਜ਼ਾਰ ਡਾਲਰ ਮਹੀਨੇ ਦੇ ਉੱਤੇ।
ਤੁਹਾਨੂੰ ਜਿਹੜਾ ਅੰਬੇਦਕਰ ਦਾ ਜਿਹੜਾ ਵਿਰੋਧ, ਉਹ ਅਸਲ 'ਚ ਹੈ ਕੀ? ਉਹ ਕਿਸੇ ਅੰਬੇਦਕਰ ਦਾ ਵਿਰੋਧ ਆ ਜਾਂ ਕਿਸੇ ਭਾਈਚਾਰੇ ਦਾ ਵਿਰੋਧ ਤੁਸੀਂ ਕਰਦੇ?
ਦੇਖੋ, ਸੰਵਿਧਾਨ ਲਿਖਣ ਵਾਲਾ, ਸਿੱਖਾਂ ਨੂੰ ਸੰਵਿਧਾਨ 'ਚ ਹਿੰਦੂ ਲਿਖਣ ਵਾਲਾ, ਸਿੱਖਾਂ ਦੇ ਗਲ ਗੁਲਾਮੀ ਪਾਉਣ ਵਾਲਾ ਤੇ ਉਸ ਅੰਬੇਦਕਰ ਹੀ ਸੀ ਨਾ। ਤੇ ਜਿਹੜਾ ਬੰਦਾ
ਦੀ ਬਣੀ ਹੋਈ ਆ, ਪੰਜਾਬ ਦੇ ਵਿੱਚ ਹੜ੍ਹ ਆਏ ਤੇ ਤੁਸੀਂ ਜਿਹੜੇ ਆ ਨੈਚੁਰਲ ਡਿਜ਼ਾਸਟਰ ਆ ਜਾਂ ਇਹ ਮੈਨ ਮੇਡ, ਤੁਸੀਂ ਇਹਦੇ ਬਾਰੇ ਕੀ?
ਦੇਖੋ ਜੀ, ਇਹ ਮੈਨ ਮੇਡ ਨਹੀਂ, ਇਹ ਤਾਂ ਵਾਟਰ ਬੰਬ ਆ।
ਰੈਫਰੈਂਡਮ ਤੋਂ ਬਾਅਦ ਪੰਜਵਾਂ
ਅਸੀਂ ਲਿਖਾ ਕੇਸ ਕਰੋਗੇ ਆਪਣਾ ਕੇਸ ਤੇ ਆਪਣਾ ਕਲੇਮ ਜਿਹੜਾ ਜਿੱਤੋਗੇ। ਯੂਐਨ ਜਨਰਲ ਅਸੈਂਬਲੀ ਕਲੇਮ ਅਸੀਂ ਲੈ ਕੇ ਜਾਵਾਂਗੇ।
ਪੰਜਾਬ ਦੇ ਵਿੱਚ ਖੇਤੀ ਰਾਜ ਕਰ ਰਹੇ ਆ, ਦੋ ਵਾਰੀ ਮੋਹਨ ਸਿੰਘ ਬਣ ਚੁੱਕਾ, ਜੈਲ ਸਿੰਘ ਬਣ ਚੁੱਕਾ, ਤੇ ਵੀ ਤੁਹਾਨੂੰ ਵੱਖਰਾ ਰਾਜ ਤੁਹਾਨੂੰ ਕਿਉਂ ਚਾਹੀਦਾ?
28 ਲੋਕਾਂ ਤੱਕ ਜਾਈ ਜਾਂਦੇ ਜੇ ਹੁਣ ਵੀ ਸਿੱਖ ਨੇ ਤੇ ਹੁਣ ਕੀ ਪ੍ਰੋਬਲਮ? ਮੋਹਨ ਸਿੰਘ ਵੀ ਸਿੱਖ ਸੀਗਾ, ਫਿਰ ਤੁਹਾਡੇ ਤੇ ਫਿਰ ਜੇ ਸਿੱਖੇ ਆ ਤੇ ਫਿਰ ਆ ਭਾਖੜਾ ਕਦ ਨਹੀਂ ਰੋਕ ਸਕਿਆ? ਜਿਹੜਾ ਫਿਰ ਵੀ ਪੰਜਾਬ ਖੁਦਮੁਖਤਿਆਰੀ ਚਾਹੁੰਦਾ, ਪੰਜਾਬ ਆਜ਼ਾਦੀ ਚਾਹੁੰਦਾ, ਦਿੱਲੀ ਦੀ
ਇਸ ਤਰ੍ਹਾਂ ਰਾਜਨੀਤੀ ਕਿਵੇਂ
ਚਾਹੇ ਕੋਈ ਖਾਲਿਸਤਾਨੀ ਸਰਕਾਰ ਵੀ, ਮਾਨ ਸਾਹਿਬ ਦੀ ਸਰਕਾਰ ਵੀ ਆ ਜਾਏ, ਮਾਨ ਸਾਹਿਬ ਦੇ ਹੱਥ ਵਿੱਚ ਵੀ ਕੁਝ ਨਹੀਂ, ਕਿਉਂਕਿ ਜਿਹੜੀ ਐਡਮਿਨਿਸਟ੍ਰੇਸ਼ਨ 23 ਨਵੰਬਰ ਨੂੰ ਆਟਵਾ ਪਹੁੰਚ ਕੇ ਆਪਣੀ ਆਜ਼ਾਦੀ ਦੇ ਉੱਤੇ ਮੋਹਰ ਲਾਓ, ਤੁਸੀਂ ਇਹੀ ਕਰ ਸਕਦੇ।